ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਹੋ ਜੀ? ਤੇ ਸਵੇਰ ਹੋ ਚੁੱਕੀ ਆ, ਇਹ ਫਰੈਸ਼ ਤੋਂ ਸ਼ੁਰੂਆਤ ਆ ਸਾਡੀ। ਤੇ ਮੈਂ ਦੱਸ ਦਿੰਦੀ ਆ, ਆਹ ਕੌਣ ਬੈਠੇ ਨੇ? ਲੱਭੀ
ਭੈਣੇ, ਮੈਂ ਤਾਂ ਚਾਹ ਪੀ ਰਹੀ ਹਾਂ, ਮੇਰੀ ਮਾਂ।
ਸਾਡਾ ਮੁੰਡਾ, ਸਾਡੀ ਕੁੜੀ, ਸਾਰਾ ਕੁਛ ਹੀ ਸਾਡਾ ਇਹ। ਇਹ ਰਾਤ ਗਏ ਸੀਗੇ, ਕਿੱਥੇ ਗਏ ਸੀ?
ਕੋਟਲੇ।
ਕੋਟਲੇ ਤੇ ਬਰਨਾਲੇ ਰੋਟੀਆਂ ਖਾ ਕੇ ਮੁੜ ਆਏ। ਧੁੰਦ ਸੀਗੀ ਬਾਹਲੀ ਉੱਥੇ।
ਧੁੰਦ ਬਾਹਲੀ ਸੀ।
ਤੇ ਉੱਥੋਂ ਮੁੜ ਆਏ ਨੇ।
ਦੀਂਹਦਾ ਨਹੀਂ ਸੀ ਕੁਛ।
ਤੇ ਇਹ ਰਾਤ ਦਾ ਇੱਥੇ ਹੀ ਹੈ, ਖਪ ਖਪਾਈ ਬਹੁਤ ਕਰਦਾ, ਸਾਨੂੰ ਸੌਣ ਨਹੀਂ ਦਿੱਤਾ। 3 ਵਜੇ ਤੱਕ ਇਹ ਸੁੱਤਾ ਨਹੀਂ ਰਾਤ। ਤੁਰੇ ਇੱਥੋਂ 9 ਵਜੇ ਸੀ ਤੇ ਆਏ ਆ 2 ਵਜੇ। ਅਖੇ ਜੀ ਅਸੀਂ ਹੌਲੀ ਹੌਲੀ ਬਰਨਾਲੇ ਵੀ ਕਿਹਾ ਕਿਹਨੇ ਸੀ ਜਾਓ ਤੁਸੀਂ ਧੁੰਦ 'ਚ।
ਤੇ ਮੈਂ ਤਾਂ ਜਾਂਦੀ ਹੁੰਦੀ ਆ, ਤਾਂ ਫਿਰ ਧੁੰਦ ਬਾਹਲੀ ਸੀ, ਕੀ ਕਰਾਂ।
ਹੁਣ ਕਦੋਂ ਜਾਣਾ?
ਹੁਣ ਦੇਖਦੇ ਆਂ, ਅੱਜ ਜਾਵਾਂਗੇ।
ਠੀਕ ਹੈ। ਮੈਂ ਕਿਹਾ ਚੱਲ ਕਈ ਦਿਨ ਹੋ ਗਏ ਬਲੌਗ ਨਹੀਂ ਪਾਇਆ, ਅੱਜ ਛੋਟਾ ਜਿਹਾ ਬਲੌਗ ਪਾਵਾਂਗੇ। ਤੇ ਮਸ਼ੀਨ ਲਾਤੀ ਆ ਕੱਪੜਿਆਂ ਦੀ।
ਭੈਣੇ, ਬੰਦੇ ਵਰਗਾ ਮੂੰਹ ਤਾਂ ਨਹੀਂ ਦਿੰਦਾ।
ਲੈ ਫਿੱਟੇ ਮੂੰਹ ਤੇਰਾ, ਬੰਦੇ ਵਰਗਾ ਕਿੱਥੋਂ ਮੂੰਹ, ਜੈ ਜੈ ਮੂੰਹ ਹੋ ਜੀ ਹੋਣਾ। ਆਹ ਦੇਖ ਲੈ ਕੰਮ।
ਮੈਂ ਤਾਂ ਕਹਿੰਦੀ ਮੇਰਾ ਮਾਲਕ ਸਾਰਿਆਂ ਨੂੰ ਖੁਸ਼ ਰੱਖੇ, ਆਬਾਦ ਰੱਖੇ, ਦੁੱਧ ਪੁੱਤ ਵਾਲਿਆਂ ਨੂੰ ਰਾਜ਼ੀ ਸਾਰਿਆਂ ਨੂੰ ਖੁਸ਼ ਰੱਖੇ।
ਲਓ ਜੀ, ਦੁਆਵਾਂ। ਸਵੇਰ ਦੇ 7 ਵੱਜ ਚੁੱਕੇ ਨੇ ਸਵੇਰ ਦੇ।
ਜਿਵੇਂ ਥੋੜਾ ਜਿਹਾ ਬਿਨਾਂ ਮੇਕਅਪ ਤੋਂ ਆਉਣਾ, ਮੈਂ ਤਾਂ ਕਰਕੇ ਕਹਿੰਦੀ ਹਾਂ।
ਲੈ ਹੁਣ ਰਾਤ ਨੂੰ ਤਾਂ ਨਹੀਂ ਮੇਕਅਪ ਠੱਪ ਕੇ ਸੌਣਾ ਮੂੰਹ ਤੇ। ਇਹਨੂੰ ਤਾਂ ਇਹ ਹੁੰਦਾ ਵੀ 24 ਘੰਟੇ ਮੇਕਅਪ ਹੀ ਕਰਾਂ। ਸਾਡਾ ਤੇ ਲਾਏਗਾ ਕੋਈ ਮੇਕਅਪ ਕੀਤਾ ਸੀ, ਮੂੰਹ ਧੋਤਾ ਕੱਲਾ।
ਤੇਰਾ ਮੂੰਹ ਸੋਹਣਾ ਮਾਂ।
ਹੋਰ ਸੋਹਣਾ ਇੱਥੇ ਗਾਹਾਂ ਹੋਰ ਪਰਾਂ ਦੇਖਾ ਮੂੰਹ।
ਹੁਣ ਐਤਕੀ ਕਿਹੜੀ ਫਿਲਮ ਬਣਾ ਰਹੀ ਹੈ?
ਹਜੇ ਨਾ ਕੋਈ ਨਹੀਂ ਆਇਆ, ਦੋ ਵੀਡੀਓ ਆਉਣ ਵਾਲੀਆਂ ਨੇ। ਆਹ ਸੰਡੇ ਅਸੀਂ ਵੀਡੀਓ ਨਹੀਂ ਬਣਾ ਰਹੇ ਕਿਉਂਕਿ ਗਿਫਟੀ ਨੇ ਵੀ ਜਾਣਾ ਤੇ ਰਾਜਾ ਵੀ ਹੈ ਨਹੀਂ ਗਾ ਇੱਥੇ। ਤੇ ਕੱਲ੍ਹ ਹੀ ਦੱਸਤਾ ਇਹਨਾਂ ਨੇ ਮੈਨੂੰ। ਤੇ ਚਲੋ ਦੋ ਪਿਕਚਰਾਂ ਪਈਆਂ ਨੇ, ਰਿਲੀਜ਼ ਕਰ ਦਿੰਨੇ ਆ ਇੱਕ ਦਿਨ 'ਚ ਇੱਕ, ਦੂਜੀ ਫੇਰ ਕਰ ਦਾਂਗੇ, ਉਦੋਂ ਫੇਰ ਬਣ ਜੂਗੀ ਆਪਣੀ ਵੀਡੀਓ, ਹਨਾ।
ਅੱਜ ਤਾਂ ਪੀਂਦੇ ਗ੍ਰੀਨ, ਕੀ ਪੀ ਰਹੀ ਮੰਮੀ? Green tea.
ਏ ਫਰੈਸ਼।
ਏ ਫਰੈਸ਼। ਤੇ ਮੈਂ ਭੈਣੇ ਆਪਣਾ ਕੌਲਾ ਚਾਹ ਦਾ, ਮੇਰੇ ਤਾਂ ਸਾਹ ਨਹੀਂ ਆਉਂਦਾ।
ਕੌਲਾ ਚਾਹ ਦਾ ਭਾਈ ਪੀ ਚੱਲ ਪੀ ਲੈ, ਕੋਈ ਗੱਲ ਨਹੀਂ।
ਮੈਂ ਤਾਂ ਸਾਹ ਨਹੀਂ ਆਉਂਦਾ ਉਹਨਾਂ ਚੱਲ। ਹਾਂਜੀ।
ਸੂਟ ਦੇਖੋ ਸਾਡੀ ਕੁੜੀ ਦੇ ਕਿੰਨਾ ਸੋਹਣਾ ਲੱਗਦਾ। ਮੇਰਾ ਸੂਟ ਕਦੋਂ ਆ ਰਿਹਾ?
ਤੈਨੂੰ ਵੀ ਲਿਆ ਕੇ ਦਊਂਗੀ ਅੱਜ।
ਕਦੋਂ ਲਿਆ ਕੇ ਦਊਂਗੀ, ਦਊਂਗੀ ਲਾਈ ਹੈ।
<laughs>
ਇਹਨੇ ਮੈਨੂੰ ਲਾਰਾ ਲਾਏ ਨੂੰ ਬਹੁਤ ਦਿਨ ਹੋ ਗਏ, ਮੰਮੀ ਸੂਟ ਲਿਆ ਕੇ ਦੂੰ ਤੈਨੂੰ। ਵੀ ਇਹਦੇ ਲਾਰੇ ਲੂਰੇ ਜਿਹੇ ਤਾਂ ਸੈੱਟ ਨਹੀਂ ਆ ਰਹੇ ਹਜੇ। ਹੁਣ ਇਹਨੂੰ ਫੜ ਕੇ ਮੈਂ ਕੁੱਟੂੰਗੀ ਤੇ ਸੂਟ ਅੱਧੇ ਘੰਟੇ ਦੇ ਅੰਦਰ ਅੰਦਰ ਇੱਥੇ ਆ ਇਹ ਮੇਰੇ ਆਉਂਦਾ ਨਹੀਂ ਹੈਗਾ।
ਜਾਊਗਾ। ਲੈ ਲੈ ਤੂੰ, ਆ ਲੈ, ਆ ਲੈ। ਰਾਤ ਜਿਹੜੀ ਟੀ-ਸ਼ਰਟ ਪਾਈ ਸੀ, ਉਹ ਪਾ ਜਾਂਦੀ ਆ। ਜਿਹੜੀ ਰਾਤ ਟੀ-ਸ਼ਰਟ ਪਾਈ ਸੀ।
ਆਹੋ, ਰਾਤ ਨੂੰ ਕੱਪੜੇ ਮੰਗੇ, ਇਹਦੇ ਕਿੱਥੇ ਆਉਂਦੇ ਆ ਸਾਡੇ ਕੱਪੜੇ, ਹੈਂ? ਜਾਲੀ ਜਿਹੀ ਵਾਲੀ ਸੀਗੀ ਇੱਕ ਉਹ ਸ਼ਰਟ ਸੀਗੀ ਬਿਊਟੀ ਦੀ, ਉਹੀ ਪਾਈ ਠੰਡ 'ਚ, ਮੈਂ ਕਿਹਾ ਆਹੀ ਪਾ ਕੇ ਪੈ ਜਾ ਹੁਣ ਤੂੰ।
ਜਬਲਾ ਜਾ। ਤੇ ਭੈਣੇ, ਉਹ ਤਾਂ ਗਰਮੀ ਲੱਗੇ, ਹੀਟਰ ਲਾਈ ਬੈਠੀ ਸੀ ਮੈਂ ਤਾਂ ਕੋਲੇ।
ਹੀਟਰ ਮੈਂ ਸਵੇਰੇ ਬੰਦ ਕੀਤਾ ਉੱਠ ਕੇ।
ਮੰਮੀ, ਤੈਨੂੰ ਬਿੱਲ ਨਹੀਂ ਆਉਂਦਾ?
ਬਿੱਲ ਤਾਂ ਆਉਂਦਾ ਹੀ ਆ ਹੁਣ, ਬਿੱਲ ਆਉਣ ਬਿਨਾਂ ਕਿਵੇਂ?
ਮੈਂ ਬਾਲ ਕਰਾ ਕੇ ਲਿਆਈ ਸਟ੍ਰੇਟ।
ਬਹੁਤ ਸੋਹਣੇ ਲੱਗਦੇ ਆ। ਕਦੋਂ ਕਰਾਏ ਸੀ?
ਮੈਂ ਮੰਮੀ ਹੋ ਗਏ ਨੇ, ਮੈਨੂੰ 6 ਦਿਨ ਹੋ ਗਏ ਅੱਜ।
6 ਦਿਨ? 6 ਦਿਨ ਕੀ ਹੁੰਦਾ? 6 ਦਿਨ, 6 ਦਿਨ।
ਹੋ ਗਏ।
6 ਡੇ।
6 ਡੇ। ਤੇ ਮੈਂ ਕਰਾ ਕੇ ਆਈ ਸੀਗੀ ਤੇ ਮੈਂ ਹਨਾ ਮੈਂ ਕਿਹਾ ਮੈਂ ਵੀ ਕਰਾਵਾਂ ਜਿਵੇਂ ਕਿਰਨਾ ਬਠਿੰਡੇ ਵਾਲੀ ਨੇ ਕਰਾਇਆ।
ਬਹੁਤ ਸੋਹਣੇ ਲੱਗਦੇ ਆ। ਕਿਰਨਾਂ ਦੀਆਂ ਰੀਸਾਂ ਕੌਣ ਕਰਦਾ ਭਾਈ?
ਨਾ, ਮੈਂ ਤਾਂ ਕਰੀ ਆ, ਬਾਲ ਕਰਾ ਕੇ ਆਈ ਆ ਉਹਦੀ ਰੀਸ ਨਾਲ।
ਕਿਰਨਾ ਤੇਰੀ ਰੀਸ ਨਾਲ ਬਾਲ ਕਰਾ ਕੇ ਆਇਆ ਗਾ, ਦੇਖ ਲਾ। ਸੌਰੀ, ਆਈ ਆ ਲੱਭੀ।
ਚਲ ਨਹੀਂ।
ਇਹਨੂੰ ਆਇਆ ਵੀ ਕਹਿ ਦਿੰਦੇ, ਮੈਂ ਆਈ ਵੀ ਕਹਿ ਦਿੰਦੀ, ਕਿਉਂਕਿ ਇਹ ਨਿੱਕਾ ਜਿਹਾ ਮੇਰੇ ਕੋਲ ਰਹਿੰਦਾ ਰਿਹਾ, ਇਹਨੂੰ ਸਾਰਾ ਕੁਝ ਹੀ ਕਹਿ ਦਿੰਦੀ ਆ ਮੈਂ।
ਆ ਮੈਂ ਬੰਦਿਆਂ ਚ ਸੀ ਨਾ ਤਾਂ ਕਰਕੇ।
ਇਹ ਵੀ ਬੰਦਿਆਂ ਚ ਸੀ।
ਤੇ ਕਿਰਨਾ ਨਹੀਂ ਆਉਂਦੀ ਮੰਮੀ?
ਕਿਰਨਾ ਵੀ ਆਊਗੀ, ਸੰਡੇ ਬੁਲਾਈ ਸੀ ਮੈਂ ਸ਼ੂਟਿੰਗ ਤੇ, ਤੇ ਹੁਣ ਸ਼ੂਟਿੰਗ ਹੀ ਆਪਣੀ ਕੈਂਸਲ ਹੋ ਗਈ। ਤੇ
ਬੁਲਾ ਲਿਆ ਉਹਨੂੰ, ਚੰਗੀ ਹੈ ਵਿਚਾਰੀ, ਬਹੁਤ ਅੱਛੀ ਹੈ।
ਬੁਲਾਵਾਂਗੇ, ਕੋਈ
ਹਾਂ, ਮਾਲਕ ਉਹਨੂੰ ਤਰੱਕੀਆਂ ਦੇਵੇ।
ਤਰੱਕੀਆਂ ਤਾਂ ਉਹਨੂੰ ਬਹੁਤ ਦੇਈ ਜਾਂਦਾ ਮਾਲਕ, ਐਂ ਦਿੰਦਾ ਰਵੇ ਤਰੱਕੀ।
ਨਹੀਂ, ਉਹ ਕਿਹਨੂੰ ਮਿਲ ਕੇ ਆਈ ਸੀਗੀ? ਉਹਨੂੰ ਆਪਣੇ ਗੁਲਾਬ ਖਾਨ, ਗੁਲਾਬ ਨੂੰ?
ਸਿੱਧੂ ਨੂੰ।
ਗੁਲਾਬ ਸਿੱਧੂ ਨੂੰ।
ਤੂੰ ਤਾਂ ਉਹ ਵੀ ਮਿਲ ਸਕਦਾ ਜੇ ਮਿਲਣਾ ਚਾਹੀਦਾ ਨਾ।
ਨਹੀਂ, ਮੈਂ ਨਹੀਂ ਮਿਲਦੀ ਇਹਨਾਂ ਨੂੰ, ਮੈਂ ਤਾਂ ਰੱਬ ਨੂੰ ਮੰਨਦੀ ਹਾਂ, ਮੈਂ ਨਹੀਂ ਮਿਲਦੀ।
ਉਹ ਕਿਹੜਾ ਰੱਬ ਆ ਕੰਜਰਾ, ਉਹ ਤਾਂ ਊਂ ਵਿਚਾਰੇ ਸਿੰਗਰ ਆ।
ਨਹੀਂ, ਮੈਂ ਨਹੀਂ ਮਿਲਦੀ ਹੁੰਦੀ, ਮੈਨੂੰ ਮਿਲਦੇ ਹੁੰਦੇ ਵੈਸੇ, ਪਰ ਮੈਂ ਇੰਨਾ ਨਹੀਂ ਉਹ ਕਰਦੀ ਹੁੰਦੀ ਕਿ ਅਗਲੇ ਦੇ ਮਗਰ ਹੀ ਪੈ ਜਾਓ।
ਸਮਝਦਾ ਹੀ ਕੁਛ ਨਹੀਂ ਕਿਸੇ ਨੂੰ।
ਨਹੀਂ, ਅਗਲਾ ਆਪਣੇ ਮਗਰ ਪਵੇ, ਮੈਂ ਕਿਉਂ ਪਵਾਂ ਕਿਸੇ ਦੇ ਮਗਰ?
ਵੈਰੀ ਗੁੱਡ, ਮੇਰੇ ਵਾਲੀ ਸੋਚ ਆ। ਅਗਲਾ ਸਾਨੂੰ ਆਵੇ ਦੇਖਣ, ਅਸੀਂ ਕਿਉਂ ਦੇਖਣ ਜਾਈਏ ਕਿਸੇ ਨੂੰ ਨਾ?
ਇੱਕ ਵਾਰੀ ਨਾ ਅਸੀਂ ਨਾ,
ਪਰ ਐਂ ਤਾਂ ਮਿਲਣਾ ਵੀ ਪੈਂਦਾ ਭਾਈ, ਜਾਣਾ ਵੀ ਪੈਂਦਾ।
ਸੁਣ, ਇੱਕ ਵਾਰੀ ਨਾ ਅਸੀਂ ਦੀਪਕ ਢਾਬੇ ਤੇ ਬੈਠੇ, ਜਦੋਂ ਅਸੀਂ ਕੋਟਲੇ ਜਾ ਰਹੇ ਸੀਗੇ, ਉੱਥੇ ਕੋਈ ਗਾਇਕਾਰ ਬੈਠਿਆ ਹੋਇਆ ਸੀਗਾ, ਪਤਾ ਨਹੀਂ ਗਿਫਟੀ ਨੂੰ ਪਤਾ ਕਿਹੜਾ, ਤੇ ਮੈਂ ਤਾਂ ਨਾ ਵੀ ਉੱਥੇ ਬੈਠੀ ਹੋਈ ਸੀ, ਵਿਚਾਰਾ ਮੇਰਾ ਭਰਾ ਆਪ ਹੀ ਆਇਆ, ਮੇਰਾ ਮਾਲਕ ਉਹਨੂੰ ਰਾਜੀ ਰੱਖੇ, ਪਤਾ ਨਹੀਂ ਕਿਹੜਾ ਸਿੰਗਰ ਸੀ, ਗਾਇਕਾਰ ਸੀ।
ਮੈਨੂੰ ਆਵਾਜ਼ ਮਾਰੀ।
ਆ ਕਪਤਾਨ ਦੇਖੋ ਕਿਵੇਂ ਤੰਗ ਕਰ ਰਿਹਾ ਬਿਊਟੀ ਨੂੰ।
ਤਾਂ ਕਰਕੇ ਮੈਂ ਤਾਂ ਨਹੀਂ ਮਿਲਦੀ ਜ਼ਿਆਦਾ। ਬਿਊਟੀ ਵੀ ਉੱਠ ਖੜੀ ਵਿਚਾਰੀ, ਚਾਹ ਪੀ ਲੂ ਕੋਲਾ ਭਰ ਕੇ।
ਮੇਰੀ YouTube ਚੱਲਦਾ ਨਹੀਂ, ਮੈਂ ਪ੍ਰਦੀਪ ਮਿਸ਼ਰਾ ਜੀ ਦੀ ਕਥਾ ਸੁਣਨੀ ਸੀ, 2 ਦਿਨ ਹੋ ਗਏ ਆ, ਫੋਨ ਤੇ ਸੁਣਦੀ ਆ।
ਤੇ ਇੱਥੇ ਆਪਣੇ ਬਠਿੰਡੇ ਵੀ ਤਾਂ ਆਏ ਸੀ ਉਹ।
ਸਵੇਰੇ ਤੈਨੂੰ ਆਉਂਦੀ ਨਹੀਂ ਚੈਨ? ਨੀ ਕੱਕੜੀ ਮੇਰੀ, ਓਏ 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 ਓਏ, ਮੇਰੀ ਕੱਕੜੀ। ਦੇਖ, ਦੇਖ।
ਮੇਰੀ ਲਾਡੋ, ਮੇਰੀ ਬੇਟੀ, ਇਹ ਮੇਰੀ ਨਿੱਕੀ ਜਿਹੀ ਬੇਟੀ ਹੈ, ਮੇਰੀ ਨਿੱਕੀ ਜਿਹੀ ਲਾਡੋ। ਇਹ ਕਿੰਨਾ ਸੋਹਣਾ ਹੈ ਨਾ ਮੰਮੀ, ਖਿਲੌਣਾ ਜਿਹਾ। ਇਹ ਖਿਲੌਣਾ ਹੈ ਮੇਰਾ ਛੋਟਾ ਜਿਹਾ।
ਨੀ ਕਿੰਨੀ ਸੋਹਣੀ ਖੁਸ਼ਬੂ ਆਂਦੀ ਮੇਰੇ ਪੁੱਤ ਚ। ਨੀ ਮੇਰਾ ਨਿੱਕਾ ਜਿਹਾ
ਲਾਉਂਦਾ ਇਹ, ਰਜਾਈਆਂ 'ਚ ਮੁਸਕ ਥੋੜੀ ਪਾਉਣੀ ਇਹਨੂੰ ਬਾੜ ਕੇ।
ਨਾ ਨਹੀਂ, ਸਵੇਰੇ ਨਾ ਰਾਤ ਨੂੰ ਦੇਖੀ ਜਾਵੇ ਮੈਨੂੰ ਵੀ ਕੌਣ ਆਇਆ।
ਕਾਕੂ, ਹਾਏ ਹਾਏ ਹਾਏ, ਉਹ ਬਿਊਟੀ ਦੇ ਮਗਰ ਹੀ ਪਿਆ ਰਹਿੰਦਾ ਤਾਂ। ਇੱਧਰ ਆ ਮੇਰੇ ਕੋਲੇ।
ਨਿੱਕੇ ਜਿਹਾ ਖਿਡੌਣਾ ਹੈ।
ਨਿੱਕਾ ਜਿਹਾ ਖਿਡੌਣਾ।
ਕਿੰਨੀ ਸੋਹਣੀ ਖੁਸ਼ਬੂ ਆਉਂਦੀ ਮੇਰੇ ਪੁੱਤ ਚ। ਨੀ ਮੇਰਾ ਪੁੱਤ।
ਮੈਂ ਪਰਫਿਊਮ ਲਾਉਣੀ ਸਵੇਰੇ, ਬਾਲ ਬੂਲ ਵਾਹ ਕੇ ਇਹਦੇ, ਅੱਖਾਂ ਉੱਖਾਂ ਧੋ ਕੇ ਇਹਦੀਆਂ।
ਹੈਂ, ਕਿੰਨਾ ਪਿਆਰ ਕਰਦੀ।
ਸਵੇਰੇ ਮੂੰਹ ਧੋਨੀ ਆ ਤਾਂ ਉੱਠ ਕੇ ਪਰਫਿਊਮ ਲਾਉਣੀ ਆ, ਬਾਲ ਵਾਹੁੰਨੀ ਆ, ਫੇਰ ਇਹਨੂੰ ਇਹ ਕੱਪੜੇ ਚੇਂਜ ਕਰਦੀ ਆ ਇਹਦੇ। ਕੱਲ੍ਹ ਦੇ ਲਾਏ ਹੋਏ ਨੇ ਵੈਸੇ ਇਹਦੇ, ਕੱਲ੍ਹ ਲਾਏ ਸੀ ਮੈਂ। ਹਾਂ ਹਾਂ, ਕੱਲ੍ਹ ਦੇ ਲਾਏ ਹੋਏ ਇਹਦੇ ਕੱਪੜੇ, ਪਾਏ ਨਹੀਂ, ਮੌਸਮ ਠੀਕ ਸੀਗਾ। ਧਿਆਨ ਰੱਖਣਾ ਪੈਂਦਾ ਬੱਚਿਆਂ ਵਾਂਗੂ ਇਹਦਾ ਵੀ। ਤੇ ਹੁਣ ਆਪਾਂ ਬਣਾਵਾਂਗੇ ਸ਼ੇਕ ਤੇ ਕਰਾਂਗੇ ਦਿਨ ਦੀ ਸ਼ੁਰੂਆਤ।
ਹਾਂਜੀ, ਅੱਜ ਮੈਂ, ਹਾਂ, ਮੇਰੀ ਵੱਡੀ ਮਾਤਾ ਨੂੰ, ਭੈਣ ਵੀ ਹੈ, ਮਾਤਾ ਵੀ ਹੈ, ਇਹਨੂੰ ਮੈਂ ਗਿਫਟ
ਨਾ, ਮੈਂ ਤਾਂ ਇਹਦੀ ਮਾਤਾ ਹੀ ਆ, ਮੈਂ ਤਾਂ ਨਿੱਕਾ ਜਿਹਾ ਇਹ ਆਉਂਦਾ ਸੀ ਮੇਰੇ ਕੋਲੇ।
ਆਉਂਦਾ ਸੀ ਤੇ ਮੈਂ ਅੱਜ
ਆਉਂਦੀ ਸੀ। ਇਹਨੂੰ ਅਸੀਂ ਚੌੜ ਕਰਦੇ ਆ, ਪਰ ਦੇਖੋ ਮਜ਼ਾਕ ਨਾ ਮਜ਼ਾਕ ਰਹਿ ਗਿਆ। ਇਹਨੇ ਫਕੀਰੀ ਲੈ ਲਈ ਆ ਹੁਣ ਵਿਚਾਰਾ ਬਹੁਤ ਵਧੀਆ। ਫੇਰ ਆ ਗਿਆ ਵਿਚਾਰਾ, ਵਿਚਾਰੀ ਬਹੁਤ ਵਧੀਆ। ਅਸੀਂ ਤਾਂ ਚੌੜ ਕਰ ਸਕਦੇ, ਪਲੀਜ਼ ਤੁਸੀਂ ਨਾ ਕਰਿਓ, ਕਿਉਂਕਿ ਦੇਖੋ ਇਹੋ ਜਿਹਾ ਮਾਹੌਲ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਪਰ ਠੀਕ ਆ, ਇਹ ਆਪਣੀ ਲਾਈਫ 'ਚ ਖੁਸ਼ ਆ, ਵਧੀਆ। ਤੇ ਇਹਨੂੰ ਲੱਭੀ ਇਹਦਾ ਨਾਂ, ਮੈਂ ਤਾਂ ਰੋਹਿਤ ਹੀ ਕਹਿੰਦੀ, ਮੈਂ ਕਹਿੰਦਾ ਕੁੱਤਿਆ ਇੱਧਰ ਆ, ਇੱਧਰ ਆ। ਮੇਰਾ ਨਹੀਂ ਗੁੱਸਾ ਕਰਦਾ, ਕਿਉਂਕਿ ਮੈਂ ਤਾਂ ਇਹਦੀ ਮਾਂ, ਮਾਂ ਹੀ ਹੈ ਇਹਦੀ। ਮੇਰੇ ਕੋਲ ਹੋ ਗਏ 15-20 ਸਾਲ ਹੋ ਗਏ ਆਉਂਦੇ ਨੂੰ।
20 ਸਾਲ।
20 ਸਾਲ ਹੋ ਗਏ ਇਹਨੂੰ ਮੇਰੇ ਕੋਲੇ ਆਉਂਦੇ ਨੂੰ। ਮੇਰਾ ਤੇ ਇਹ ਬੱਚਾ ਹੀ ਆ ਇਹ।
15, 17।
ਆਹ ਦੇਖੋ, ਕਹਿੰਦਾ 20 ਸਾਲ ਹੋ ਗਏ ਆਉਂਦੇ ਨੂੰ, ਮੈਂ ਉਦੋਂ 15 ਸਾਲ ਦੀ ਸੀਗੀ।
ਤੇ 15 ਦੀ ਹੋਊਂਗੀ ਮੈਂ ਜਦੋਂ ਆਉਂਦੀ ਸੀ ਤੇਰੇ ਕੋਲ, 15 ਕੁ ਸਾਲ ਦੀ ਤਾਂ ਹੋਊਂਗੀ।
ਹੋ ਗਏ ਇਹਨੂੰ 15 ਨਹੀਂ, 10 ਸਾਲ, 10, 8-9 ਸਾਲ ਦੀ ਸੀਗੀ ਇਹ ਹੈਗਾ, 30 ਕੁ ਸਾਲ ਦੀ ਉਮਰ ਹੈਗੀ ਇਹਦੀ। ਤੇ ਇਹ ਬਹੁਤ ਵਧੀਆ ਹੈ।
ਨਹੀਂ, ਕਾਹਨੂੰ 30 ਸਾਲ ਦੀ ਉਮਰ?
ਕਿੰਨੀ ਹੈਗੀ? ਆਹ ਦੇਖ ਲਓ।
ਦੇਖ ਮੇਰੀ ਗੌਰ ਨਹੀਂ ਮੰਮੀ, ਮੇਰੀ ਉਮਰ ਤਾਂ ਹੋਈ ਪਈ 40 ਦੇ ਨੇੜੇ।
ਹੋਰ ਨਾ ਕਿਤੇ 40 ਹੋਏ ਤੇਰੀ ਉਮਰ। 50 ਦੀ ਤਾਂ ਮੈਂ ਹੋ ਗਈ, ਤੂੰ 10 ਸਾਲ ਸੀਗਾ, ਬਕਵਾਸ ਮਾਰੀ ਜਾਂਦਾ ਗਾ।
ਮੇਰੀ 37, 38 ਸਾਲ ਦੀ ਉਮਰ ਹੈ।
ਆ ਲੈ ਸੁਣ ਲਓ ਹੁਣ।
ਤੇ ਮੇਰੀ ਗੱਲ ਸੁਣ ਮੰਮੀ, ਉਮਰ ਭੁੱਲ ਗਈ ਮੇਰੀ।
ਕਿੱਥੋਂ ਭੁੱਲ ਗਈ?
ਜਦੋਂ
ਤੈਨੂੰ ਯਾਦ ਨਹੀਂ ਉਹਨਾਂ ਦੇ ਘਰੇ ਵਿਆਹ ਸੀਗਾ, ਸਾਹਮਣੇ ਭਈਆਂ ਦੇ ਘਰੇ ਵਿਆਹ ਸੀ।
ਲੱਡੂ ਕੇ।
ਲੱਡੂ ਕੇ, ਤੇ ਤੂੰ ਕਿੱਡਾ ਸੀਗਾ?
ਹਾਂ।
5-6 ਸਾਲ ਦਾ ਸੀਗਾ।
ਨਹੀਂ ਮੰਮੀ, ਉਹ ਤਾਂ
ਜਦੋਂ ਸਲਮਾ ਲੈ ਕੇ ਆਈ ਸੀ ਤੈਨੂੰ।
ਨਹੀਂ, ਉਦੋਂ ਤਾਂ ਸੀਗੀ, ਗੱਲ ਤਾਂ ਸੁਣ।
ਹਾਂ।
ਜਦੋਂ ਮੈਂ ਤੇਰੇ
ਉਹੀ 40 ਸਾਲ ਦਾ ਬਣੀ ਜਾਂਦਾ ਗਾ।
ਗੱਲ ਤਾਂ ਸੁਣ ਲੈ।
ਮੈਂ ਤਾਂ 30 ਸਾਲਾਂ ਦੀ, ਮੈਂ ਨਾ, ਮੈਂ ਤਾਂ ਸੱਬੀਆਂ ਦੀ ਆਂ।
ਹਾਂ, ਸੱਬੀਆਂ ਦੀ ਆ, ਸੱਬੀਆਂ। ਮਾਰੀ ਜਾਂਦਾ ਭਕਾਈ, ਛੋਟਾ ਜਿਹਾ ਸੀ, ਸਾਡੇ ਗੁਆਂਢੀਆਂ ਦੇ ਵਿਆਹ ਹੋਏ ਸੀ, 20 ਸਾਲ ਤਾਂ ਉਹਨਾਂ ਦੇ ਵਿਆਹ ਨੂੰ ਹੀ ਹੋ ਗਏ।
20-21 ਸਾਲ ਹੋ ਗਏ।
ਮੈਂ ਹੁਣ ਬੋਲੂੰਗੀ ਕਿ ਲੱਭੀ ਭੁੱਲਿਆ ਆਪਦੀ ਉਮਰ।
ਤੇਰੀ ਬਿਊਟੀ ਸਾਲ ਦੀ ਸੀ ਉਦੋਂ।
ਤੇ ਫੇਰ ਬਿਊਟੀ 26 ਸਾਲ ਦੀ ਹੋ ਗਈ ਆ ਹੁਣ।
ਹਾਂ। ਭੁੱਲ ਜਾਂਦੀ ਆ।
ਮੈਂ ਮੂੰਹ ਤੇ ਮਾਰੂ ਇਹ ਛਿੱਤਰ ਤਾਂ ਖਾਂਦਾ ਮੈਥੋਂ ਇਹ। ਆ ਦੇਖ, ਆ ਦੇਖ, ਆ ਦੇਖ, ਆ ਦੇਖ।
ਪਤਾ ਨਹੀਂ ਭੈਣੇ ਉਮਰ ਕਿੰਨੀ ਹੋ ਗਈ, ਜੇ ਦਫਾ ਹੋਵੇ ਤੇ ਮੈਂ ਤਾਂ ਹਜੇ ਤੱਕ ਵੀ ਕੁੜੀ ਪਈ ਆਂ, ਜਵਾਨ ਜਵਾਨ ਆ ਮੈਂ ਤਾਂ।
ਮੈਂ ਹੈ 30-32 ਸਾਲ ਦੀ ਉਮਰ ਤੋਂ ਵੱਧ ਹੈ ਨਹੀਂ, ਮੈਨੂੰ ਪਤਾ, ਮਾਰੀ ਦਾ ਭਕਾਈ ਹੈ। ਹਾਂ, ਹੋਰ ਕੀ ਹੈ, ਇਹਨੇ ਮੇਰੇ ਨਾਲ ਹਨਾ।
ਮੇਰੀ ਗੱਲ ਤਾਂ ਸੁਣ, ਇੱਧਰ ਮੂੰਹ ਕਰ। ਚਲੋ ਉਮਰ ਜਿੰਨੀ ਮਰਜ਼ੀ ਹੋਵੇ ਤੇ ਉਮਰਾਂ 'ਚ ਕੀ ਰੱਖਿਆ ਹੈ ਨਾ, ਦਿਲ ਜਵਾਨ ਹੋਣਾ ਚਾਹੀਦਾ।
ਆਹੋ।
ਹਾਂ, ਮੰਮੀ ਤਾਂ ਹੁਣ ਬੁੜੀ ਹੋਈ ਪਈ ਹੈ ਵਿਚਾਰੀ।
ਤੂੰ ਹੋਏਗਾ ਬੁੜਾ, ਬੁੜਾ ਹੋਊਗਾ ਤੇਰਾ ਪਿਓ, ਮੈਂ ਤਾਂ ਕੋਈ ਬੁੜੀ। ਬੁੜਾ ਹੋਊਗਾ ਤੇਰਾ ਪਿਓ, ਮੈਂ ਤਾਂ ਕੋਈ ਬੁੜੀ ਨਹੀਂ ਹੈਗੀ, ਤੂੰ ਹੋਏਗਾ ਬੁੜਾ।
ਉਹ ਤਾਂ ਆਪ
ਬੁੜੇ ਤਾਂ ਹੁੰਦੇ ਜਿਹੜੇ ਜੁੜੇ ਪਏ ਹੁੰਦੇ ਆ, ਚਿੱਟੇ ਧੌਲੇ ਆ ਜਾਂਦੇ ਆ, ਜਾਭਾਂ ਵਿੱਚ ਵੜ ਜਾਂਦੀਆਂ ਨੇ।
ਸਾਲਾਂ ਦਾ ਹੋਇਆ ਪਿਆ।
ਹੈ ਕਿਸੇ ਪਾਸੇ ਮੇਰੇ ਦੱਸ? ਤੰਦਰੁਸਤੀ, ਪਰਮਾਤਮਾ ਨੂੰ ਮੰਨੋ ਤੇ ਤੰਦਰੁਸਤੀ ਰਹਿੰਦੀ ਹੈ ਬੰਦੇ 'ਚ। ਹਾਂ, ਜਿਹੜਾ ਰੱਬ ਨੂੰ ਮੰਨਦਾ।
ਨਹੀਂ, ਮਜ਼ਾਕ ਨੂੰ ਕੀ ਕਰੀ ਜਾਣ।
ਵੀ ਹੁਣ ਗਿਆ ਮੇਰੀ ਮੋਟਰ ਬੰਦ ਕਰਨ ਤੇ ਕਥਾ ਸੁਣਦੀ ਆ ਮੈਂ ਤਾਂ ਫੋਨ ਤੇ ਲਾ ਕੇ, ਸੁਣੀ ਨਹੀਂ ਹੈਗੀ ਕਥਾ। ਨਹਾਉਂਦੇ ਧੋਂਦੇ ਆ, ਰੱਬ ਦਾ ਨਾਂ ਲੈਂਦੇ ਆ। ਕਨਫਿਊਜ਼ ਆ ਮੈਂ ਕਿੰਨੇ ਸਾਲਾਂ ਦਾ ਸੀ।
ਹਾਂ, ਕੀ ਕਹਿੰਦੀ ਮੰਮੀ?
ਕਹਿੰਦਾ ਮੰਮੀ ਤੂੰ ਭੁੱਲਦੀ ਆ, ਮੈਂ 15 ਸਾਲ ਦਾ ਸੀ। ਉਹ ਭਾਈ 15-16 ਦਾ ਤਾਂ ਤੂੰ ਹੈਗਾ ਸੀ, ਪਰ ਜਦੋਂ ਸਾਡੇ ਸਾਹਮਣੇ ਵਿਆਹ ਸੀ, 20-22 ਸਾਲ ਤਾਂ ਉਹਨਾਂ ਦੇ ਵਿਆਹ ਨੂੰ ਹੋ ਗਏ।
ਹਾਂ।
ਉਹਨਾਂ ਜਵਾਕ ਵੀ 15-15 ਸਾਲ ਦੇ ਹੋ ਗਏ।
ਉਦੋਂ ਮੈਂ ਛੋਟੀ, ਉਦੋਂ ਥੋੜੀ
ਹਾਂ, ਜਦੋਂ ਸਲਮਾ ਲੈ ਕੇ ਆਈ ਸੀ ਤੈਨੂੰ, ਸਲਮਾ ਲਈ ਸੀ ਨਾ?
ਜਦੋਂ ਤੂੰ ਲੱਡੂ ਦੇ ਘਰੇ ਆਈ ਸੀ, ਮੈਨੂੰ ਲੈ ਕੇ ਗਈ ਸੀ ਕਿਤੇ, ਉਹ ਸਾਡਾ
ਉਹ ਛੋਟਾ ਜਿਹਾ ਸੀ ਉਦੋਂ ਤੇ ਹਾਂ, ਹੈਗਾ 35-36 ਸਾਲ ਦੀ ਉਮਰ।
37 ਸਾਲ ਦੀ ਉਮਰ ਹੋਊਗੀ ਮੇਰੀ।
ਹਾਂ, ਤੇ ਚੱਲ ਉਮਰਾਂ 'ਚ ਕੀ ਰੱਖਿਆ?
ਨਹੀਂ, ਉਮਰਾਂ 'ਚ ਕੀ ਰੱਖਿਆ?
ਚਾਹੀਦਾ ਜਵਾਨ।
ਹੋਰ ਨਾਲੇ ਮੇਰੀ ਗੱਲ ਸੁਣ, ਇਹ ਵੀ ਉਵੇਂ ਪਈ।
ਮੈਨੂੰ
ਨਹੀਂ, ਤੂੰ ਵੀ ਉਵੇਂ ਪਈ ਆ ਜਿਵੇਂ ਪਹਿਲਾਂ ਸੀ।
ਕਿੱਥੋਂ? ਉਹੋ ਜਿਹੀ ਗੱਲ ਕਿੱਥੇ ਰਹਿੰਦੀ
ਤੇ ਉਹੋ ਜਿਹੀ ਗੱਲ ਹੀ ਹੈ, ਮੈਨੂੰ ਤਾਂ ਉਹੋ ਜਿਹੀ ਲੱਗਦੀ ਆ ਅੱਜ ਵੀ ਕਦੇ।
ਹੈਂ?
ਜਦੋਂ ਬਾਹਰ
ਮੈਂ ਤੁਹਾਨੂੰ ਦੱਸਦੀ ਹਾਂ ਗੱਲ, ਮੇਰਾ ਨਾ ਇੱਕ ਭਾਂਜਾ, ਮੇਰੀ ਭੈਣ ਬਣੀ ਹੋਈ ਆ ਕੋਠਿਆਂ 'ਚ, ਗੁਰੂ ਕੇ ਕੋਠਿਆਂ 'ਚ, ਉਹਨਾਂ ਦੇ ਘਰੇ ਮੈਂ ਗਈ, ਉਹਦੇ ਜਵਾਕ ਵੀ ਕਿੱਡੇ ਕਿੱਡੇ ਹੋ ਗਏ। ਉਹ ਕਹਿੰਦਾ, ਮਾਸੀ, ਮੈਂ ਕਿਹਾ ਹਾਂ। ਕਹਿੰਦਾ ਗੱਲ ਸੁਣ ਮੇਰੀ ਇੱਕ, ਕਹਿੰਦਾ ਮੈਂ ਵੀ 12 ਤੋਂ 35 ਸਾਲ ਦਾ ਹੋ ਗਿਆ ਤੇ ਤੂੰ ਕਿਉਂ ਉੱਡੀ ਪਈ?
ਆ ਨਹੀਂ, ਇਹ ਕਾਵਾਂ ਵੇਲੇ ਦੀ, ਇਹ ਉਦੋਂ ਵੀ ਆਈ ਸੀਗੀ ਤੇ ਹੁਣ
ਕਹਿੰਦਾ ਤੂੰ ਓਡੀ ਪਈ ਆ, ਮੈਂ ਵੀ 12 ਸਾਲ ਤੋਂ ਮਾਸੀ 35 ਸਾਲ ਦਾ ਹੋ ਗਿਆ, ਤੂੰ ਓਡੀ ਕਿਉਂ ਪਈ ਆ? ਮੈਂ ਮੈਨੂੰ ਕੀ ਪਤਾ ਓਡੀ ਕਿਉਂ ਪਈ ਆ। ਤੇਰੀ ਮਾਂ ਵੀ ਮੈਂ ਕਿਹਾ ਕਿੰਨੀ ਮੋਟੀ, ਉਹ ਵੀ ਏਡੀ ਮੋਟੀ ਹੋ ਗਈ, ਵਾਲ ਵੂਲ ਚਿੱਟੇ ਆ ਗਏ ਵਿਚਾਰੇ, ਉਹ ਮੇਰੇ ਤੋਂ ਛੋਟ ਵੀ ਹੋਊਗੀ ਮੈਨੂੰ ਲੱਗਦੀ, ਨਹੀਂ ਵੱਡੀ ਹੋਈ ਆ।
ਛੋਟ ਕੋਈ ਆ।
ਨਹੀਂ, ਉਹ ਵੱਡੀ ਆ, ਉਹਦੀ ਕੁੜੀ ਕਿੰਨੀ 35-36 ਸਾਲ ਦੀ ਕੁੜੀ ਆ। ਤੇ ਆਈ ਆ ਬਈ।
ਨੀਰੂ ਬਾਜਵਾ ਦੀ ਤਰ੍ਹਾਂ ਉਮਰ ਹੈ ਇਹਦੀ।
ਮੇਰੀ ਗੱਲ ਸੁਣੋ ਭਾਈ, ਟੈਨਸ਼ਨ ਨਹੀਂ ਲੈਣੀ ਚਾਹੀਦੀ ਦਿਮਾਗ ਤੇ, ਜਿਹੜਾ ਕੁਛ ਹੋਣਾ ਉਹ ਤਾਂ ਹੋਣਾ ਹੀ ਹੋਣਾ ਗਾ। ਬੰਦੇ ਨੂੰ ਟੈਨਸ਼ਨ ਬੰਦੇ ਨੂੰ
ਟੈਨਸ਼ਨ ਨਹੀਂ ਲੈਣੀ, ਖਾਓ ਪੀਓ, ਵਧੀਆ ਐਸ਼ ਕਰੋ।
ਕਾਫੀ ਖਾਓ ਪੀਓ, ਐਸ਼ ਕਰੋ।
ਕਿਸੇ ਦੀ ਟੈਨਸ਼ਨ ਨਾ ਲਓ।
ਦਿਲ ਪਰ ਕਿਸੇ ਦਾ ਦੁਖਾਇਆ ਨਾ। ਆਹ ਵੇਖੋ ਲੱਭੀ ਲੈ ਨਾ ਯਾਰ, ਸੂਟ ਵੇਖ ਕਿੰਨੇ ਘੈਂਟ ਘੈਂਟ ਪਾਉਂਦਾ ਇਹ, ਹਨਾ?
ਮੈਂ ਤਾਂ ਕੋਈ ਟੈਨਸ਼ਨ ਨਹੀਂ ਲੈਂਦੀ।
ਧੋਨੇ ਆਂਗੇ ਤੇ ਗੱਲਬਾਤ ਕਰਦੇ ਆ। ਗਿਫਟੀ ਆਉਂਦਾ, ਫਿਰ ਗਿਫਟੀ ਛੱਡ ਕੇ ਆਊਗਾ ਇਹਨਾਂ ਨੂੰ। ਤੇ ਫਿਰ ਦੁਪਹਿਰ ਕਿੰਨੇ ਵਜੇ ਆਏਗਾ?
1 ਵਜੇ ਆਉਂਗੀ ਮੈਂ, 1, 1:30 ਵਜੇ।
ਹੁਣ ਇਹਦਾ ਇੱਕ ਪਤਾ ਨਹੀਂ ਕੱਲ੍ਹ ਨੂੰ ਵੱਜੂਗਾ ਕਿ ਅੱਜ ਸ਼ਾਮ ਨੂੰ ਵੱਜੂਗਾ, ਹੁਣ ਮੈਨੂੰ ਪਤਾ ਨਹੀਂ। ਅੱਜ ਵੱਜੂਗਾ?
ਅੱਜ ਵੱਜੂ।
ਤੇਰੇ ਆਏ ਤੇ ਵਲੌਗ ਜੋੜੂੰਗੀ, ਠੀਕ ਹੈ ਮੈਂ?
ਹਾਂ, ਠੀਕ
ਹੈ। ਇਹਦੇ ਆਉਣ ਤੇ ਵਲੌਗ ਜੋੜੂੰਗੀ ਮੈਂ।
ਮੰਮੀ, ਤੇਰੇ ਮੂੰਹ ਤੇ ਗਲੋ ਕਿੰਨਾ ਹੈ ਨਾ? ਕਾਹਦੇ ਨਾਲ ਹੈ?
ਕਿਹੜਾ ਗਲੋ ਵੱਲ ਦੱਸ, ਹੁਣ ਗਲੋ ਤੇ ਆ ਗਿਆ ਮੇਰੇ।
ਨਹੀਂ, ਸੱਚੀ ਚ ਗਲੋ।
ਭਾਈ, ਮੈਂ ਟੈਨਸ਼ਨ ਘੱਟ ਲੈਨੀ ਹੈਗੀ, ਕੋਈ ਵੀ ਚੀਜ਼ ਆ ਪਰਮਾਤਮਾ ਦੇ ਹੱਥ 'ਚ ਮੈਂ ਸੌਂਪ ਦਿੰਨੀ ਹੁੰਨੀ ਆ, ਜੋ ਵੀ ਹੋਣਾ ਪਰਮਾਤਮਾ ਨੇ ਕਰਨਾ, ਟੈਨਸ਼ਨ ਨਾ
ਮੈਂ ਤਾਂ ਆਪ ਨਹੀਂ ਟੈਨਸ਼ਨ ਲੈਂਦੀ, ਮੈਂ ਤਾਂ ਖੁਦ ਸਿਰਾਂ ਦੀ ਟੈਨਸ਼ਨ ਵੀ ਨਹੀਂ ਲੈਂਦੀ, ਕਿੰਨਾ ਕੁਛ ਕਰੀ ਜਾਂਦੇ ਆ।
ਰਾਧੇ ਹੋ।
ਰਾਧੇ।
ਇਹ ਕਹਿੰਦੇ ਆ ਕਿ ਮੈਨੂੰ ਮੰਮੀ ਆਪਦੀ ਫਿਲਮ 'ਚ ਲੈ ਲੈ, ਵੀਡੀਓ 'ਚ ਕਿਸੇ 'ਚ, ਤੇ ਹੁਣ ਮੈਂ ਦੇਖਦੀ ਆ ਕਿਸੇ ਵੀਡੀਓ 'ਚ ਸੀਨ ਸੈੱਟ ਕਰਦੀ ਆ ਮੈਂ।
ਹੋਰ ਨਹੀਂ। ਪਰ ਉਹ ਜੀ ਫਿਲਮ ਚ ਲਈ ਚਲੋ, ਮਹੰਤ ਮੇਰੇ ਗੁਰੂ ਸਾਈਂ ਜਿਹੜੇ ਹੈਗੇ।
ਨਹੀਂ ਨਹੀਂ, ਵਧੀਆ ਧਾਰਮਿਕ ਫਿਲਮ ਚ ਲਵਾਂਗੇ।
ਵੀ ਗੁੱਸਾ ਵੀ ਨਾ ਕਰ।
ਤੇ ਚਲੋ ਹੁਣ ਅਗਲੀ ਫਿਲਮ 'ਚ ਇਹਨਾਂ ਨੂੰ ਲਵਾਂਗੇ ਜੀ। ਰਾਧੇ ਰਾਧੇ।
ਰਾਧੇ ਰਾਧੇ।